ਸ਼ੁਰੂਆਤ ਇਸ ਵਕਤ ਦੀ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਦੇ ਨਾਲ ਕਰ ਲੈਂਦੇ ਹਾਂ। ਹੁਣ ਵੱਡੇ ਗੈਂਗਸਟਰਾਂ ਅਤੇ ਅਪਰਾਧੀਆਂ ਦੀ ਖੈਰ ਨਹੀਂ ਹੈ। ਚੰਡੀਗੜ੍ਹ ਦੇ ਵਿੱਚ ਐਨਡੀਪੀਐਸ ਅਤੇ ਹਿੰਸਕ ਅਪਰਾਧਾਂ ਦੇ ਵਿੱਚ ਸ਼ਾਮਲ ਵੱਡੇ ਗੈਂਗਸਟਰ ਅਪਰਾਧੀਆਂ ਦੇ ਖਿਲਾਫ ਐਕਸ਼ਨ ਹੋਵੇਗਾ। ਵਿਦੇਸ਼ ਦੇ ਵਿੱਚੋਂ ਭਾਰਤ ਵਾਪਸ ਲਿਆਉਣ ਦੀਆਂ ਤਿਆਰੀਆਂ ਜੋ ਕਿ ਖਿੱਚ ਲਈਆਂ ਗਈਆਂ ਨੇ ਤੇ ਉੱਥੇ ਚੰਡੀਗੜ੍ਹ ਪੁਲਿਸ ਦੇ ਨਿਸ਼ਾਨੇ ਤੇ ਤਕਰੀਬਨ 4 ਗੈਂਗਸਟਰ ਨੇ, ਜਿਨ੍ਹਾਂ ਦੇ ਵਿੱਚ ਅਨਮੋਲ ਬਿਸ਼ਨੋਈ, ਰੋਹਿਤ ਗੋਦਾਰਾ, ਰਣਦੀਪ ਮਲਕ ਅਤੇ ਗੋਲਡੀ ਬਰਾੜ ਦਾ ਨਾਮ ਸ਼ਾਮਲ ਹੈ। ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਪੁਲਿਸ ਸਟੇਸ਼ਨ ਆਪਰੇਸ਼ਨ ਸੈੱਲ, ਜ਼ਿਲ੍ਹਾ ਅਪਰਾਧ ਸੈੱਲ ਜੋ ਕਿ ਜਾਂਚ ਪੜਤਾਲ ਕਰਨਗੇ। ਤਾਂ ਹੁਣ ਵੱਡੇ ਗੈਂਗਸਟਰਾਂ ਤੇ ਅਪਰਾਧੀਆਂ ਦੀ ਖੈਰ ਨਹੀਂ ਹੈ। ਚੰਡੀਗੜ੍ਹ ਪੁਲਿਸ ਪੂਰੇ ਤਰੀਕੇ ਨਾਲ ਅਲਰਟ ਮੋਡ ਤੇ ਹੈ, ਪੂਰੇ ਤਰੀਕੇ ਨਾਲ ਐਕਸ਼ਨ ਮੋਡ ਤੇ ਹੈ ਤੇ ਉੱਥੇ ਹੀ ਗੈਂਗਸਟਰਾਂ ਅਪਰਾਧੀਆਂ ਦੇ ਖਿਲਾਫ ਹੁਣ ਐਕਸ਼ਨ ਹੋਵੇਗਾ। ਵਿਦੇਸ਼ਾਂ ਦੇ ਵਿੱਚੋਂ ਭਾਰਤ ਵਾਪਸ ਲਿਆਉਣ ਦੀਆਂ ਤਿਆਰੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਚੰਡੀਗੜ੍ਹ ਪੁਲਿਸ ਦੇ ਨਿਸ਼ਾਨੇ ਤੇ ਤਕਰੀਬਨ 4 ਵੱਡੇ ਨਾਮੀ ਗੈਂਗਸਟਰ ਨੇ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਕਮਲਦੀਪ ਸਿੰਘ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਕਮਲ, ਕੀ ਕੁਝ ਅਪਡੇਟ ਹੈ? ਨਾਮੀ ਗੈਂਗਸਟਰ ਜਿਨ੍ਹਾਂ ਦੇ ਖਿਲਾਫ ਐਕਸ਼ਨ ਦੇ ਵਿੱਚ ਚੰਡੀਗੜ੍ਹ ਪੁਲਿਸ ਹੈ, ਕੀ ਕੁਝ ਤਾਜ਼ਾ ਅਪਡੇਟ ਆ ਰਿਹਾ ਹੈ?
ਬਿਲਕੁਲ ਕੁਲਵਿੰਦਰ, ਦੇਖੋ ਖਾਸ ਤੌਰ ਤੇ ਜਿਸ ਤਰੀਕੇ ਕਹਿ ਸਕਦੇ ਵਿਦੇਸ਼ਾਂ ਦੇ ਵਿੱਚੋਂ ਬੈਠੇ ਕਾਫੀ ਗੈਂਗਸਟਰ ਲਗਾਤਾਰ ਪੰਜਾਬ, ਹਰਿਆਣਾ, ਰਾਜਸਥਾਨ ਜਾਂ ਕਹਿ ਸਕਦੇ ਹਿੰਦੁਸਤਾਨ ਦੇ ਵੱਖ-ਵੱਖ ਟਿਕਾਣਿਆਂ ਦੇ ਵਿੱਚ, ਜਿਹੜੇ ਕਿ ਇਲਾਕਿਆਂ ਦੇ ਵਿੱਚ ਆਪਣੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਅੱਤਵਾਦੀ ਜਿਹੜੀਆਂ ਗਤੀਵਿਧੀਆਂ ਨੇ ਜਾਂ ਕਹਿ ਸਕਦੇ ਦੇਸ਼ ਵਿਰੋਧੀ ਗਤੀਵਿਧੀਆਂ ਨੇ, ਉਹਨਾਂ ਗਤੀਵਿਧੀਆਂ ਨੂੰ ਉਹ ਕਹਿ ਸਕਦੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ।
ਜੀ।
ਤਾਂ ਉਸ ਤੋਂ ਬਾਅਦ ਲਗਾਤਾਰ ਕਹਿ ਸਕਦੇ ਜੋ ਉਹ ਕੇਂਦਰੀ ਗ੍ਰਹਿ ਮੰਤਰਾਲੇ ਆ, ਉਸ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰ ਜਿਹੜੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਦੇ ਨਾਲ ਸਿੱਧੇ ਤੌਰ ਤੇ ਕਹਿ ਸਕਦੇ ਦੇਸ਼ ਦੀ ਸੁਰੱਖਿਆ ਜਾਂ ਦੇਸ਼ ਦੇ ਲੋਕਾਂ ਦੀ ਸੁਰੱਖਿਆ ਦੇ ਉੱਪਰ ਇੱਕ ਵੱਡਾ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ। ਤਾਂ ਉਸ ਤੋਂ ਬਾਅਦ ਉਹਨਾਂ ਲੋਕਾਂ ਨੂੰ, ਉਹਨਾਂ ਗੈਂਗਸਟਰਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਹੋਵੇ, ਕਿਸ ਤਰੀਕੇ ਉਹਨਾਂ ਨੂੰ ਵਾਪਸ ਲਿਆਂਦਾ ਜਾ ਸਕਦਾ, ਤਾਂ ਉਸ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀਗੀਆਂ। ਤੇ ਇਹਨਾਂ ਤਿਆਰੀਆਂ ਦੇ ਵਿੱਚ ਹੀ ਜੋ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਡੋਜ਼ੀਅਰ ਤਿਆਰ ਕੀਤਾ ਜਾ ਰਿਹਾ, ਇੱਕ ਰਿਪੋਰਟ ਹੈ ਜਿਹੜੀ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਕੀਤੀ ਜਾ ਰਹੀ ਹੈ, ਜਿਸ ਰਿਪੋਰਟ ਦੇ ਵਿੱਚ ਚਾਰ ਜੋ ਗੈਂਗਸਟਰ ਨੇ ਉਹਨਾਂ ਗੈਂਗਸਟਰਾਂ ਦਾ ਜ਼ਿਕਰ ਕੀਤਾ ਗਿਆ, ਜਿਸ ਦੇ ਵਿੱਚੋਂ ਅਨਮੋਲ ਬਿਸ਼ਨੋਈ ਜੋ ਲਾਰੈਂਸ ਬਿਸ਼ਨੋਈ ਦਾ ਕਹਿ ਸਕਦੇ ਇੱਕ ਭਰਾ ਲੱਗਦਾ, ਦੂਸਰਾ ਗੋਲਡੀ ਬਰਾੜ ਜੋ ਲਾਰੈਂਸ ਬਿਸ਼ਨੋਈ ਦਾ ਕਹਿ ਸਕਦੇ ਆ ਨਜ਼ਦੀਕੀ ਲੱਗਦਾ, ਉਸ ਤੋਂ ਬਾਅਦ ਰੋਹਿਤ ਗੋਦਾਰਾ ਜਿਹੜਾ ਕੀ ਕਹਿ ਸਕਦੇ ਬੀਕਾਨੇਰ ਦਾ, ਰਾਜਸਥਾਨ ਦਾ ਰਹਿਣ ਵਾਲਾ, ਅਤੇ ਇਸ ਦੇ ਉੱਪਰ 30 ਕੁ ਪਰਚੇ ਜਿਹੜੇ ਹੁਣ ਤੱਕ ਕਹਿ ਸਕਦੇ ਆ ਮਾਮਲੇ ਦਰਜ ਨੇ ਅਤੇ 6 ਲੱਖ ਰੁਪਏ ਦਾ ਪੁਲਿਸ ਵੱਲੋਂ ਇਸ ਦੇ ਉੱਪਰ ਇਨਾਮ ਰੱਖਿਆ ਗਿਆ। ਉਸ ਤੋਂ ਬਾਅਦ ਰਣਦੀਪ ਮਲਿਕ ਜਿਹੜਾ ਕਹਿ ਸਕਦੇ ਪਿੱਛੇ ਕੁਝ ਸਮਾਂ ਪਹਿਲਾਂ ਚੰਡੀਗੜ੍ਹ ਦੇ ਇਹ ਦੋ ਕਲੱਬ ਸੀਗੇ ਜਿਹੜੇ ਕਲੱਬਾਂ ਦੇ ਉੱਪਰ ਹਮਲਾ ਹੋਇਆ ਸੀਗਾ, ਉਹਨਾਂ ਕਲੱਬਾਂ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਤਾਂ ਉਹ ਜਿਹੜਾ ਹਮਲਾ ਸੀਗਾ ਉਹ ਰਣਦੀਪ ਮਲਿਕ ਵੱਲੋਂ ਕਰਵਾਇਆ ਗਿਆ ਸੀਗਾ ਅਤੇ ਇਸ ਦੀ ਵੀ ਇੱਕ ਰਿਪੋਰਟ ਹੈ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਹਾਂ, ਇਹਨਾਂ ਚਾਰਾਂ ਗੈਂਗਸਟਰਾਂ ਦੇ ਉੱਪਰ ਜ਼ਿਕਰ ਕੀਤਾ ਜਾਵੇ ਤਾਂ ਅਨਮੋਲ ਬਿਸ਼ਨੋਈ ਇਹ ਜੋ ਕਹਿ ਸਕਦੇ ਆ ਵਿਦੇਸ਼ ਭੱਜ ਗਿਆ ਸੀਗਾ। 2023 ਦਾ ਇਹ ਮਾਮਲਾ ਸੀਗਾ ਜਦੋਂ ਕਹਿ ਸਕਦੇ ਆ ਇੱਕ ਫਰਜ਼ੀ ਪਾਸਪੋਰਟ ਬਣਾ ਕੇ ਇਹ ਇੱਥੋਂ ਨੇਪਾਲ, ਨੇਪਾਲ ਤੋਂ ਦੁਬਈ, ਦੁਬਈ ਤੋਂ ਹੁੰਦਾ ਹੋਇਆ ਆ ਵਿਦੇਸ਼ ਭੱਜ ਗਿਆ ਸੀ। ਉਹ ਹੋਰ ਵੱਖ-ਵੱਖ ਕੰਟਰੀਆਂ ਦੇ ਵਿੱਚ ਜਿਹੜਾ ਕਿ ਇਸ ਸਮੇਂ ਇਹ ਫਰਾਰ ਆ।
ਅਤੇ ਹੁਣ ਤੱਕ ਜੇਕਰ ਇਸ ਦਾ ਜ਼ਿਕਰ ਕੀਤਾ ਜਾਵੇ, ਕਿਉਂਕਿ ਇਹ ਅਮਰੀਕਾ ਦੇ ਵਿੱਚ ਜਿਹੜਾ ਕਿ ਇਸ ਦਾ ਦੱਸਿਆ ਜਾ ਰਿਹਾ, ਪਰ ਹਜੇ ਤੱਕ ਜਿਹੜਾ ਕਿ ਇਸ ਦਾ ਕੋਈ ਐਗਜ਼ੈਕਟ ਪਤਾ ਨਹੀਂ ਲੱਗ ਸਕਿਆ। ਸਲਮਾਨ ਖਾਨ ਦੇ ਘਰ ਦੇ ਬਾਹਰ ਜਿਹੜੀ ਗੋਲੀਬਾਰੀ ਹੋਈ ਆ, ਬਾਬਾ ਸਿੱਦੀਕੀ ਦੀ ਹੱਤਿਆ ਦੀ ਸਾਜ਼ਿਸ਼ ਹੋਈ ਹੈ, ਇਸ ਸਮੇਤ 18 ਜਿਹੜੇ ਮਾਮਲੇ ਨੇ ਇਹ ਅਨਮੋਲ ਬਿਸ਼ਨੋਈ ਦੇ ਉੱਪਰ ਦਰਜ ਨੇ ਅਤੇ 10 ਲੱਖ ਰੁਪਏ ਦਾ ਇਸ ਦੇ ਉੱਪਰ ਇਨਾਮ ਰੱਖਿਆ ਗਿਆ। ਉਸ ਤੋਂ ਬਾਅਦ ਗੋਲਡੀ ਬਰਾੜ, ਸਿੱਧੂ ਮੂਸੇਵਾਲਾ ਕਤਲकांड ਦੇ ਵਿੱਚ ਗੋਲਡੀ ਬਰਾੜ ਦੀ ਇੱਕ ਅਹਿਮ ਭੂਮਿਕਾ ਰਹੀ ਸੀਗੀ ਅਤੇ ਇਹ ਕਹਿ ਸਕਦੇ ਇੱਕ ਜੋ ਕਹਿ ਸਕਦੇ ਸਟੱਡੀ ਵੀਜ਼ਾ ਲੈ ਕੇ ਕੈਨੇਡਾ ਗਿਆ ਸੀਗਾ, ਉੱਥੇ ਜਾ ਕੇ ਵੱਖ-ਵੱਖ ਵਾਰਦਾਤਾਂ ਨੂੰ ਜਿਹੜਾ ਕਿ ਅੰਜਾਮ ਦਿੱਤਾ, ਉੱਥੋਂ ਇੱਕ ਆਪਣਾ ਗੈਂਗ ਹੈ ਜਿਹੜਾ ਉਹ ਬਣਾਇਆ। ਤੇ ਇਹ ਲਾਸਟ ਜਿਹੜੇ ਕਿ ਅਪਡੇਟ ਸੀਗੀ ਜੋ ਪੁਲਿਸ ਕੋਲ ਵੀ ਇਨਫੋਰਮੇਸ਼ਨ ਆ ਉਹ ਅਮਰੀਕਾ ਦੀ ਹੈ ਕਿ ਇਹ ਅਮਰੀਕਾ ਦੇ ਵਿੱਚ ਹੋ ਸਕਦਾ ਤੇ ਇਸ ਦੇ ਉੱਪਰ ਵੀ 10 ਲੱਖ ਰੁਪਏ ਦਾ ਇਨਾਮ ਹੈ। ਇਸੇ ਤਰੀਕੇ ਜਿਹੜਾ ਕਿ ਅੱਗੇ ਨਾਮ ਆਉਂਦਾ ਜਿਸ ਦੇ ਵਿੱਚੋਂ ਦਿਸ਼ਾ ਪਟਾਣੀ ਦੇ ਜਿਹੜੇ ਕਹਿ ਸਕਦੇ ਘਰ ਦੇ ਉੱਪਰ ਜਿਹੜੀ ਰੋਹਿਤ ਗਦਾਰਾ ਵੱਲੋਂ ਉਹ ਫਾਇਰਿੰਗ ਕੀਤੀ ਗਈ ਸੀਗੀ, ਉਸ ਮਾਮਲੇ ਦੇ ਵਿੱਚ ਜਾਂ ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਰੋਹਿਤ ਦਾ ਨਾਮ ਆਉਂਦਾ ਤੇ 32 ਤੋਂ ਵੱਧ ਜਿਹੜੇ ਮਾਮਲੇ ਨੇ ਦਰਜ ਨੇ ਅਤੇ 13 ਜੂਨ 2022 ਨੂੰ ਇਹ ਦਿੱਲੀ ਤੋਂ ਉਹ ਜਿਹੜਾ ਕਿ ਫਰਜ਼ੀ ਪਾਸਪੋਰਟ ਦੇ ਜ਼ਰੀਏ ਦੁਬਈ ਭੱਜਿਆ ਸੀਗਾ। ਉਸ ਤੋਂ ਬਾਅਦ ਜਿਹੜਾ ਕਿ ਯੂਰਪ ਦੇ ਵਿੱਚ ਹੋਣ ਦੀ ਇਸ ਦੇ ਆਸ਼ੰਕਾ ਜਿਹੜੀ ਕਿ ਇਸ ਸਮੇਂ ਜਤਾਈ ਜਾ ਰਹੀ ਹੈ। ਇਸੇ ਤਰੀਕੇ ਜੋ ਰਣਦੀਪ ਮਲਿਕ ਹੈ, ਰਣਦੀਪ ਮਲਿਕ ਵੀ ਕਹਿ ਸਕਦੇ ਬਹੁਤ ਸਾਰੇ ਜਿਹੜੇ ਕਹਿ ਸਕਦੇ ਵਾਰਦਾਤਾਂ ਦੇ ਵਿੱਚ ਸ਼ਾਮਲ ਸੀਗਾ। ਹਾਲਾਂਕਿ ਇਸ ਦੇ ਉੱਪਰ ਇਨਾਮ ਨਹੀਂ ਰੱਖਿਆ ਗਿਆ ਸੀਗਾ ਪੁਲਿਸ ਵੱਲੋਂ, ਪਰ ਇਸ ਦੀ ਭਾਲ ਜਿਹੜੀ ਕਿ ਵੱਡੇ ਪੱਧਰ ਤੇ ਕੀਤੀ ਜਾ ਰਹੀ ਸੀਗੀ। ਹੁਣ ਹੈ ਕੀ, ਦੇਖੋ ਚਾਰ ਇਹ ਗੈਂਗਸਟਰ ਦੀ ਸੂਚੀ ਬਣ ਗਈ ਹੈ। ਚਾਰ ਗੈਂਗਸਟਰਾਂ ਦੀ ਸੂਚੀ ਦੇ ਉੱਪਰ ਜੋ ਚੰਡੀਗੜ੍ਹ ਪੁਲਿਸ ਦੇ ਵੱਖ-ਵੱਖ ਸੈੱਲ ਹੈ, ਚਾਹੇ ਆਪਰੇਸ਼ਨ ਸੈੱਲ ਹੋਵੇ, ਕੋਈ ਵੀ ਸੈੱਲ ਹੋਵੇ, ਜਿਨ੍ਹਾਂ ਕੋਲ ਵੀ ਇਹ ਜਾਣਕਾਰੀ ਪਈ ਹੈ, ਉਹ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਪੂਰੀ ਜਾਣਕਾਰੀ ਜੁਟਾਉਣਗੇ ਕਿ ਜਿਸ ਤਰੀਕੇ ਗੋਲਡੀ ਬਰਾੜ ਹੈ, ਗੋਲਡੀ ਬਰਾੜ ਮੁਕਤਸਰ ਦਾ ਰਹਿਣ ਵਾਲਾ ਹੈ, ਇਸ ਦਾ ਜਿਹੜਾ ਗੈਂਗ ਸੀਗਾ ਉਹ ਕੈਨੇਡਾ ਦੇ ਵਿੱਚ ਜਾ ਕੇ ਚੱਲਿਆ ਜਾਂ ਕਿਸੇ ਦੇ ਜਦੋਂ ਇਹ ਇੰਡੀਆ ਦੇ ਵਿੱਚ ਸੀਗਾ ਉਦੋਂ ਮਾੜੀ ਮੋਟੀ ਐਕਟੀਵਿਟੀ ਜਿਹੜੀ ਗੈਂਗ ਦੇ ਵਿੱਚ ਇਹਦੀਆਂ ਸ਼ਮੂਲੀਅਤ ਸੀਗੀਆਂ ਜਾਂ ਨਹੀਂ ਸੀਗੀਆਂ, ਉਹ ਸਾਰੀ ਰਿਪੋਰਟ ਤਿਆਰ ਕੀਤੀ ਜਾਏ। ਕਿਹੜੇ ਕਿਹੜੇ ਟਿਕਾਣੇ ਨੇ ਇਹਨਾਂ ਦੇ, ਕਿੱਥੋਂ ਕਿੱਥੋਂ ਇਹਨਾਂ ਦਾ ਲੈਣ ਦੇਣ ਚੱਲਿਆ, ਕਿਹੜੀਆਂ ਕਿਹੜੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵਾਰਦਾਤਾਂ ਦੇ ਦੌਰਾਨ ਜੇਕਰ ਇਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ ਤਾਂ ਉਦੋਂ ਜੋ ਵੀ ਪੁੱਛਗਿੱਛ ਇਹਨਾਂ ਤੋਂ ਕੀਤੀ ਗਈ ਤਾਂ ਉਸ ਪੁੱਛਗਿੱਛ ਦੇ ਵਿੱਚ ਇਹਨਾਂ ਦੇ ਕੀ ਕੁਝ ਬਿਆਨ ਦਿੱਤੇ। ਤਾਂ ਇੱਕ ਮਹੀਨੇ ਦੇ ਵਿੱਚ ਪੂਰੀ ਜਿਹੜੀ ਕਿ ਇਹ ਰਿਪੋਰਟ ਹੈ ਤਿਆਰ ਕਰਕੇ ਕਹਿ ਸਕਦੇ ਜੋ ਚੰਡੀਗੜ੍ਹ ਪੁਲਿਸ ਹੈ ਉਹ ਸੀਬੀਆਈ ਨੂੰ ਦੇਗੀ ਅਤੇ ਉਸ ਤੋਂ ਬਾਅਦ ਜੋ ਕੇਂਦਰੀ ਗ੍ਰਹਿ ਮੰਤਰਾਲੇ ਹੈ ਉਸ ਵੱਲੋਂ ਜਿਹੜਾ ਕੀ ਕਹਿ ਸਕਦੇ ਆ ਅੱਗੇ ਜਿਹੜੀ ਕਿ ਕਾਰਵਾਈ ਸ਼ੁਰੂ ਕੀਤੀ ਜਾਏਗੀ, ਕਿਉਂਕਿ ਇਹਨਾਂ ਗੈਂਗਸਟਰਾਂ ਨੂੰ ਵਾਪਸ ਇੰਡੀਆ ਲੈ ਕੇ ਆਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਕੀਤੀ ਜਾ ਰਹੀ ਹੈ ਤੇ ਉਸੇ ਦੇ ਤਹਿਤ ਹੀ ਜਿਹੜੀਆਂ ਵੱਖ-ਵੱਖ ਸਟੇਟਾਂ ਨੇ ਉੱਥੇ ਜਿਹੜੀਆਂ ਕਿ ਚਾਹੇ ਕਿਸੇ ਦੇ ਡਿਊਟੀ ਨੇ ਉੱਥੇ ਜਿਹੜੇ ਇਹ ਕਿਹਾ ਗਿਆ ਕਿ ਜਿਹੜੇ ਉੱਥੋਂ ਦੇ ਗੈਂਗਸਟਰ ਨੇ ਜਾਂ ਉੱਥੇ ਜਿਹੜੇ ਜ਼ਿਆਦਾਤਰ ਮਾਮਲੇ ਉਹਨਾਂ ਦੇ ਦਰਜ ਨੇ ਉਹਨਾਂ ਦੀ ਪੂਰੀ ਰਿਪੋਰਟ ਤਿਆਰ ਕੀਤੀ ਜਾਵੇ। ਕਿਉਂਕਿ ਦੇਖੋ ਜੇਕਰ ਗੋਲਡੀ ਬਰਾੜ, ਅਨਮੋਲ ਬਿਸ਼ਨੋਈ, ਰੋਹਿਤ ਦਾ, ਰਣਦੀਪ ਦਾ ਜਿਹੜਾ ਨਾਮ ਹੈ ਉਹ ਸਾਹਮਣੇ ਆਇਆ।
ਤਾਂ ਇਹਨਾਂ ਗੈਂਗਸਟਰਾਂ ਦੇ ਇਹ ਜਿਹੜੇ ਕਨੈਕਸ਼ਨ ਨੇ ਉਹ ਇੱਕ ਸਟੇਟ ਦੇ ਵਿੱਚ ਨਹੀਂ ਗਏ, ਕਿਉਂਕਿ ਦੇਖੋ ਇਹ ਜਿਹੜੇ ਗੈਂਗਸਟਰ ਸੀਗੇ ਇਹ ਜ਼ਿਆਦਾਤਰ ਇਹਨਾਂ 3-4 ਸਟੇਟਾਂ ਦੇ ਵਿੱਚ ਜ਼ਿਆਦਾ ਐਕਟਿਵ ਜਿਹੜੇ ਕਿ ਇਹਨਾਂ ਦੇ ਗੈਂਗ ਹੈ ਰਹੇ ਆ, ਜਿਹਦੇ ਵਿੱਚੋਂ ਪੰਜਾਬ, ਰਾਜਸਥਾਨ, ਹਰਿਆਣਾ, ਦਿੱਲੀ ਅਤੇ ਯੂਪੀ ਤੱਕ ਜਿਹੜੇ ਕਿ ਇਹਨਾਂ ਦੀ ਮਾਰ ਹੈ ਜਿਹੜੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਉੱਥੋਂ ਤੱਕ ਆਪਦਾ ਜਿਹੜਾ ਗੈਂਗ ਆ ਉਹ ਫੈਲਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਉੱਥੇ ਵੀ ਬਹੁਤ ਸਾਰੇ ਮਾਮਲੇ ਦਰਜ ਨੇ, ਜਿਸ ਤਰੀਕੇ ਕਹਿ ਸਕਦੇ ਮਹਾਰਾਸ਼ਟਰ ਦੇ ਵਿੱਚ ਵੀ ਕੁਝ ਮਾਮਲੇ ਦਰਜ ਨੇ। ਤਾਂ ਉਹ ਸਾਰੀਆਂ ਸਟੇਟਾਂ ਤੋਂ ਜਿਹੜੀ ਕਿ ਜਾਣਕਾਰੀ ਹੈ ਜਟਾ ਕੇ ਇੱਕ ਪੂਰੀ ਜਿਹੜੀ ਡੋਜ਼ੀਅਰ ਰਿਪੋਰਟ ਹੁੰਦੀ ਆ, ਉਹ ਰਿਪੋਰਟ ਤਿਆਰ ਕਰਕੇ ਜਿਹੜੀ ਕਹਿ ਸਕਦੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਏਗੀ।
ਤਾਂ ਬਿਲਕੁਲ ਕਮਲ, ਜਿਸ ਹਿਸਾਬ ਦੇ ਨਾਲ ਇਹਨਾਂ ਗੈਂਗਸਟਰਾਂ ਦੇ ਨਾਮ ਸਾਹਮਣੇ ਆਏ ਨੇ, ਹਾਲਾਂਕਿ ਇਹ ਜੋ ਮੋਸਟ ਵਾਂਟਡ ਗੈਂਗਸਟਰ ਨੇ, ਜੋ ਕਿ ਲੰਬੇ ਸਮੇਂ ਤੋਂ ਇਹਨਾਂ ਦੇ ਖਿਲਾਫ ਕਾਰਵਾਈਆਂ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਲਗਾਤਾਰ ਵੱਖ-ਵੱਖ ਥਾਵਾਂ ਤੇ ਹਾਲਾਂਕਿ ਕੀਤੀ ਵੀ ਜਾ ਰਹੀ ਹੈ। ਜੇ ਖਾਸ ਤੌਰ ਤੇ ਜ਼ਿਕਰ ਕਰੀਏ ਕਿ ਚੰਡੀਗੜ੍ਹ ਪੁਲਿਸ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਹਰ ਇੱਕ ਥਾਂ ਤੇ ਇਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਵੱਡੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ, ਤੇ ਉੱਥੇ ਹੀ ਜਿਸ ਹਿਸਾਬ ਨਾਲ ਤੁਸੀਂ ਜ਼ਿਕਰ ਕੀਤਾ ਕਿ ਕੇਂਦਰ ਦੀਆਂ ਟੀਮਾਂ ਵੀ ਮਦਦ ਕਰਨਗੀਆਂ, ਤਾਂ ਚੰਡੀਗੜ੍ਹ ਪੁਲਿਸ ਹੋਰ ਕਿਸ ਦੀ ਮਦਦ ਲੈ ਸਕਦੀ ਹੈ ਜੋ ਵਿਦੇਸ਼ਾਂ ਦੇ ਵਿੱਚ ਉਹਨਾਂ ਨੂੰ ਲੱਭਿਆ ਜਾਵੇ ਤੇ ਉਸ ਤੋਂ ਬਾਅਦ ਪੰਜਾਬ ਲਿਆਂਦਾ ਜਾਵੇ, ਭਾਰਤ ਲਿਆਂਦਾ ਜਾਵੇ?
ਦੇਖੋ ਕੁਲਵਿੰਦਰ, ਇਸ ਪੂਰੇ ਮਾਮਲੇ ਦੇ ਵਿੱਚ ਹੈ ਕਿਸ ਤਰੀਕੇ ਦਾ ਕੰਮ, ਕਿਉਂਕਿ ਦੇਖੋ ਸੀਬੀਆਈ ਨੂੰ ਇੱਕ ਨੋਡਲ ਅਫਸਰ ਦੇ ਤੌਰ ਤੇ ਜਿਹੜਾ ਗ੍ਰਹਿ ਮੰਤਰਾਲੇ ਵੱਲੋਂ ਲਗਾਇਆ ਗਿਆ ਕਿ ਜੋ ਵੀ ਜਿਹੜਾ ਡਾਟਾ ਜਾਣਾ ਇੱਥੋਂ ਤਿਆਰ ਕਰਕੇ, ਜੋ ਵੀ ਡੋਜ਼ੀਅਰ ਰਿਪੋਰਟ ਤਿਆਰ ਹੋ ਕੇ ਜਾਣਗੀਆਂ, ਉਹ ਰਿਪੋਰਟਸ ਸੀਬੀਆਈ ਕੋਲ ਜਾਣਗੀਆਂ। ਉਸ ਤੋਂ ਬਾਅਦ ਦੇਖੋ ਹੁੰਦਾ ਕੀ ਆ ਕਿ ਆਈਬੀ ਅਤੇ ਐਨਆਈਏ ਦੇ ਨਾਲ ਜਿਹੜਾ ਕਿ ਮਿਲ ਕੇ ਐਸਓਪੀ ਤਿਆਰ ਕੀਤੀ ਜਾਏਗੀ, ਪੂਰੀ ਇੱਕ ਡਿਟੇਲ ਹੈ ਜਿਹਨੇ ਗੈਂਗਸਟਰਾਂ ਦੀ ਆ ਉਹ ਪੂਰੀ ਤਿਆਰ ਕੀਤੀ ਜਾਏਗੀ ਕਿ ਇਹ ਗੈਂਗਸਟਰ ਜਿਹੜਾ ਇਹ ਇਸ ਇਸ ਇਲਾਕੇ ਦੇ ਵਿੱਚ ਜ਼ਿਆਦਾ ਐਕਟਿਵ ਸੀਗਾ ਅਤੇ ਅੱਜ ਦੇ ਸਮੇਂ ਦੇ ਵਿੱਚ ਇਹ ਗੈਂਗਸਟਰ ਇਸ ਕੰਟਰੀ ਦੇ ਵਿੱਚ ਹੈ, ਤਾਂ ਕਿ ਉੱਥੋਂ ਦੀ ਜੋ ਕੰਟਰੀ ਆ ਉਸ ਦੇ ਨਾਲ ਤਾਲਮੇਲ ਕਰਕੇ, ਉੱਥੋਂ ਦੇ ਜਿਹੜੇ ਕਹਿ ਸਕਦੇ ਅਧਿਕਾਰੀ ਨੇ ਉਹਨਾਂ ਦੇ ਨਾਲ ਤਾਲਮੇਲ ਕਰਕੇ ਇਹਨਾਂ ਲੋਕਾਂ ਨੂੰ ਉੱਥੋਂ ਜ਼ਿਆਦਾ ਗ੍ਰਿਫਤਾਰ ਕੀਤਾ ਜਾ ਸਕੇ, ਜਾਂ ਕਹਿ ਸਕਦੇ ਜਿਹੜੇ ਉੱਥੇ ਗ੍ਰਿਫਤਾਰ ਹੋ ਚੁੱਕੇ ਨੇ, ਕਿਉਂਕਿ ਕਾਫੀ ਗੈਂਗਸਟਰ ਨੇ ਜਿਹੜੇ ਉਹ ਗ੍ਰਿਫਤਾਰ ਨੇ, ਉਹਨਾਂ ਨੂੰ ਇੰਡੀਆ ਲਿਆਉਣ ਦੀ ਕੋਸ਼ਿਸ਼ ਕੀਤੀ ਜਾਏਗੀ।
ਜੀ ਜੀ ਠੀਕ ਹੈ,
ਅਤੇ ਇਸ ਦੇ ਤਹਿਤ ਹੀ ਜੇਕਰ ਦੇਖਿਆ ਜਾਵੇ ਕਿਹੜੇ ਕਿਹੜੇ ਵਿੰਗ।
ਜੀ ਜੀ ਠੀਕ ਹੈ, ਠੀਕ ਹੈ ਕਮਲ, ਜਾਣਕਾਰੀ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਸ਼ੁਕਰੀਆ। ਤਾਂ।